ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਚਾਰ ਪੰਜ ਦਿਨਾਂ ਦੇ ਮੌਸਮ ਦੀ ਤੇ ਮੀਂਹ ਵਾਲਾ ਸਿਸਟਮ ਪੰਜਾਬ ਦੇ ਵਿੱਚ ਕਦੋਂ ਪ੍ਰਭਾਵਿਤ ਕਰ ਸਕਦਾ ਸੂਬੇ ਨੂੰ ਤੇ ਮੀਂਹ ਦੇ ਅਸਰ ਕਦੋਂ ਕੁ ਬਣਦੇ ਨਜ਼ਰ ਆ ਰਹੇ ਨੇ ਤੇ ਆਉਂਦੇ ਦਿਨਾਂ ਦੇ ਵਿੱਚ ਜੋ ਵੀ ਮੌਸਮ ਅਪਡੇਟ ਹੈ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਮੌਸਮ ਵਿਭਾਗ ਦੇ ਜੋ ਤਾਜ਼ਾ ਅਲਰਟ ਨੇ ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਵੇਲੇ ਦੀਆਂ ਜੋ ਲਾਈਵ ਅਤੇ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਸੰਬਰ ਪੱਚੀ ਤੇ ਸਵੇਰ ਦੇ ਲਗਭਗ ਇਸ ਵੇਲੇ ਪੌਣੇ ਕੁ ਦਸ ਵੱਜ ਰਹੇ ਆ। ਇਸ ਵੇਲੇ ਦੀ ਤਾਜ਼ਾ ਸੈਟਲਾਈਟ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਗਭਗ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਜਿਹੜੀ ਅੱਜ ਧੁੱਪ ਸਵੇਰ ਤੋਂ ਖਿੜੀ ਹੋਈ ਆ। ਕੁਛ ਖੇਤਰਾਂ ਦੇ ਵਿੱਚ ਹਲਕੀ ਟੁੱਟਵੀਂ ਜਿਹੀ ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰ ਰਹੀ ਹੈ ਅਤੇ ਆਉਂਦੇ ਜਿਹੜੇ ਬਾਰਾਂ ਘੰਟੇ ਦੇ ਮੌਸਮ ਅੱਜ ਪੰਜਾਬ ਦਾ ਖੁਸ਼ਕ ਅਤੇ ਸਾਫ਼ ਰਹਿਣ ਦੇ ਆਸਾਰ ਨੇ। ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਚੱਲਦੀਆਂ ਰਹਿਣਗੀਆਂ। ਟੈਂਪਰੇਚਰ ਦੀ ਗੱਲ ਕਰੀਏ ਤੇ ਰਾਤਾਂ ਦੇ ਜਿਹੜੇ ਟੈਂਪਰੇਚਰ ਹੈ ਪੰਜ ਛੇ ਡਿਗਰੀ 'ਤੇ ਚੱਲਦੇ ਹੋਏ ਨੇ ਮਿਨੀਮਮ ਟੈਂਪਰੇਚਰ, ਅਤੇ ਅੱਜ ਵੀ ਜੇਕਰ ਦਿਨਾਂ ਦੇ ਟੈਂਪਰੇਚਰ ਦੇਖਦੇ ਹਾਂ ਤੇ ਪੱਚੀ ਤੋਂ ਲੈ ਕੇ ਸਤਾਈ ਦੇ ਵਿਚਕਾਰ ਮੈਕਸੀਮਮ ਟੈਂਪਰੇਚਰ ਦਰਜ ਹੋਣਗੇ ਪੰਜਾਬ ਦੇ। ਆਉਂਦੇ ਜੇਕਰ ਦਿਨਾਂ ਦੇ ਵਿੱਚ ਆਪਾਂ ਗੱਲ ਕਰੀਏ ਸਿਸਟਮ ਦੀ, ਇੱਕ ਸਿਸਟਮ ਕੱਲ੍ਹ ਤੋਂ ਪ੍ਰਭਾਵਿਤ ਕਰ ਸਕਦਾ ਹੈ ਜਿਹੜਾ ਕਿ ਖੁਸ਼ਕ ਸਿਸਟਮ ਹੋਏਗਾ। ਮੀਂਹ ਵਾਲੇ ਪੱਖ ਤੋਂ ਸਿਸਟਮ ਕਮਜ਼ੋਰ ਹੈ। ਛੱਬੀ ਸਤਾਈ ਦਸੰਬਰ ਨੂੰ ਕੱਲ੍ਹ 'ਤੇ ਯਾਨੀ ਕਿ ਪਰਸੋਂ ਦੋ ਦਿਨਾਂ ਦੇ ਵਿੱਚ ਉੱਪਰਲੇ ਪੱਧਰ 'ਤੇ ਬੱਦਲ ਜਿਹੜੇ ਆ ਲੰਘਦੇ ਰਹਿਣਗੇ, ਜਿਹਦੇ ਨਾਲ ਧੁੱਪ ਜਿਹੜੀ ਆ ਥੱਲੇ ਜਿਹੜੀ ਆ ਮੱਠੀ ਟਾਈਪ ਦੀ ਲੱਗੇਗੀ, ਜਿਹਦੇ ਨਾਲ ਠੰਡ ਵੱਧਦੀ ਨਜ਼ਰ ਆ ਸਕਦੀ ਹੈ ਦਿਨਾਂ ਦੇ ਵਿੱਚ ਵੀ ਅਤੇ ਰਾਤਾਂ ਦਾ ਪਾਰਾ ਇੱਕ ਦੋ ਡਿਗਰੀ ਵੱਧ ਸਕਦਾ ਹੈ। ਉੱਥੇ ਹੀ ਅਠਾਈ ਉਨੱਤੀ ਤਰੀਕ ਨੂੰ ਜਾਂ ਫਿਰ ਕਹਿ ਲਈਏ ਕਿ ਦਸੰਬਰ ਦੇ ਅਖੀਰਲੇ ਦਿਨਾਂ ਦੇ ਵਿੱਚ ਅਤੇ ਜਨਵਰੀ ਦੇ ਪਹਿਲੇ ਦੋ ਦਿਨਾਂ ਦੇ ਵਿੱਚ ਯਾਨੀ ਕਿ ਤੀਹ, ਇਕੱਤੀ, ਇੱਕ, ਦੋ ਇਹਨਾਂ ਦਿਨਾਂ ਦੇ ਵਿੱਚ ਇੱਕ ਸਿਸਟਮ ਆ ਰਿਹਾ ਅਤੇ ਉਹ ਸਿਸਟਮ ਹਲਕੇ ਤੋਂ ਲੈ ਕੇ ਮੱਧਮ ਲੈਵਲ ਦਾ ਅਤੇ ਉਹਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾ ਰਹੇ ਨੇ ਅਤੇ ਪੰਜਾਬ ਦੇ ਕਹਿ ਲਈਏ ਕਿ ਚਾਲੀ ਕੁ ਪਰਸੈਂਟ ਖੇਤਰਾਂ ਦੇ ਵਿੱਚ ਔਰ ਉੱਤਰੀ ਰਾਜਸਥਾਨ ਦੇ ਕੁਛ ਖੇਤਰਾਂ ਦੇ ਵਿੱਚ, ਹਰਿਆਣਾ ਦੇ ਪੱਛਮੀ ਅਤੇ ਉੱਤਰੀ ਭਾਗਾਂ ਦੇ ਵਿੱਚ, ਪੁਆਧ ਖੇਤਰ, ਦੁਆਬਾ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਜਿਹੜੇ ਆ ਲੱਗ ਸਕਦੇ ਨੇ ਮੀਂਹਾਂ ਦੇ। ਅਤੇ ਉੱਪਰਲੇ ਪੱਧਰ 'ਤੇ ਬਰਫ਼ਬਾਰੀ ਦਾ ਇੱਕ ਸਿਸਟਮ ਇਹ ਜਿਹੜਾ ਹੋਏਗਾ, ਇਹ ਦੌਰ ਲਗਵਾਵੇਗਾ। ਹਿਮਾਚਲ, ਉੱਤਰਾਖੰਡ, ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਜਿਹੜੀ ਆ ਉਹ ਵੇਖਣ ਨੂੰ ਮਿਲ ਸਕਦੀ ਹੈ, ਜਿਹਦੇ ਨਾਲ ਮੈਦਾਨਾਂ ਦੇ ਵਿੱਚ ਠੰਡ ਫਿਰ ਤੋਂ ਵੱਧ ਸਕਦੀ ਹੈ। ਸੋ ਜੇਕਰ ਤਾਜ਼ਾ ਅਪਡੇਟ ਆਪਾਂ ਦੇਖੀਏ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਨੇ, ਸਕਰੀਨ 'ਤੇ ਦੇਖ ਸਕਦੇ ਹਾਂ ਪੱਚੀ ਦਸੰਬਰ ਦੀ ਤਰੀਕ ਹੋਈ ਹੋਈ ਆ, ਅੱਜ ਦੀ ਇਹ ਅਪਡੇਟ ਹੈ। ਕੋਲਡ ਵੇਵ ਦੇ ਅਲਰਟ ਜਾਰੀ ਕੀਤੇ ਗਏ ਨੇ ਅੱਜ ਤੇ ਕੱਲ੍ਹ ਦੇ ਲਈ, ਯਾਨੀ ਕਿ ਸੀਤ ਲਹਿਰ ਚੱਲ ਸਕਦੀ ਹੈ ਪੰਜਾਬ ਦੇ ਕੁਝ ਭਾਗਾਂ ਦੇ ਵਿੱਚ, ਅੱਜ ਵੀ ਅਤੇ ਕੱਲ੍ਹ ਵੀ ਠੰਡੀਆਂ ਸੀਤ ਹਵਾਵਾਂ ਚੱਲਣਗੀਆਂ। ਅਤੇ ਇਸ ਤੋਂ ਇਲਾਵਾ ਔਰੇਂਜ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਦੋ ਦਿਨਾਂ ਦੇ ਲਈ, ਪਰਸੋਂ ਚੌਥੇ ਵੀ ਔਰੇਂਜ ਅਲਰਟ ਜਿਹੜੇ ਆ ਇਸੇ ਤਰ੍ਹਾਂ ਜਾਰੀ ਰਹਿਣਗੇ। ਚਾਰ ਦਿਨਾਂ ਦੇ ਲਈ ਔਰੇਂਜ ਅਲਰਟ ਜਾਰੀ ਨੇ, ਉਸ ਤੋਂ ਬਾਅਦ ਫਿਰ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। ਕੱਲ੍ਹ ਤੋਂ ਧੁੰਦਾਂ ਦੀ ਵੀ ਜਿਹੜੀ ਵਾਪਸੀ ਹੋ ਸਕਦੀ ਆ, ਜਿਹੜੀ ਆ ਕੁਛ ਖੇਤਰਾਂ ਦੇ ਵਿੱਚ ਕੱਲ੍ਹ ਵੀ ਧੁੰਦ ਹੋਏਗੀ, ਪਰਸੋਂ ਵੀ ਕੁਛ ਕਹਿ ਸਕਦੇ ਹਾਂ ਕਿ ਪਰਸੋਂ ਫਿਰ ਧੁੰਦਾਂ ਦਾ ਦਾਇਰਾ ਜਿਹੜਾ ਵੱਧਦਾ ਜਾਵੇਗਾ ਅਤੇ ਵੱਡੇ ਪੱਧਰ 'ਤੇ ਧੁੰਦਾਂ ਜਿਹੜੀਆਂ ਵਾਪਸੀ ਕਰਨਗੀਆਂ ਆਉਂਦੇ ਦਿਨਾਂ ਦੇ ਵਿੱਚ। ਏਅਰ ਕੁਆਲਿਟੀ ਦੀ ਗੱਲ ਕਰੀਏ, ਹਵਾ ਪ੍ਰਦੂਸ਼ਣ ਡੇਢ ਸੌ ਤੋਂ ਲੈ ਕੇ ਦੋ ਸੌ ਦੇ ਵਿਚਕਾਰ, ਜਦੋਂ ਉੱਪਰੇ ਦੀ ਹਵਾ ਚੱਲਣੀ ਹੈ ਤੇ ਪ੍ਰਦੂਸ਼ਣ ਇੱਥੇ ਹੋਰ ਵੱਧ ਸਕਦਾ, ਦੋ ਸੌ ਤੋਂ ਲੈ ਕੇ ਢਾਈ ਸੌ ਦੇ ਵਿਚਕਾਰ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਮੀਟਰ ਹੈ ਉਹ ਪੰਜਾਬ ਦੇ ਵਿੱਚ ਦਰਜ ਹੋ ਸਕਦਾ। ਫਿਲਹਾਲ ਆਉਂਦੇ ਦਿਨਾਂ ਦੇ ਵਿੱਚ ਠੰਡ ਪਲੱਸ ਧੁੰਦ, ਇਹ ਦੋਨਾਂ ਦੀ ਵਾਪਸੀ ਹੋਣ ਜਾ ਰਹੀ ਹੈ ਅਤੇ ਅੱਜ ਧੁੱਪ ਖਿੜੇਗਾ, ਖਿੜੇ ਹੋਣ ਕਰਕੇ ਅੱਜ ਦਾ ਮੌਸਮ ਦਿਨ ਦੇ ਵਿੱਚ ਥੋੜ੍ਹਾ ਨਿੱਘਾ ਹੋਣ ਦੇ ਆਸਾਰ ਹੋਣਗੇ ਅਤੇ ਆਉਂਦੇ ਦਿਨਾਂ ਦੇ ਵਿੱਚ ਅਗਲੇ ਪੰਜ ਛੇ ਦਿਨਾਂ ਬਾਅਦ ਇੱਕ ਸਿਸਟਮ ਲੱਗਣ ਜਾ ਰਿਹਾ, ਜਿਹਦੀ ਅਪਡੇਟ ਅਸੀਂ ਤੁਹਾਨੂੰ ਅੱਜ ਦੇ ਚੁੱਕੇ ਹਾਂ। ਧੰਨਵਾਦ।